ਸਾਰਾ ਬਲੈਤੀਏ ਸਰਦਾਰਾਂ ਦਾ ਜ਼ਿਲ੍ਹਾ ਹੈ, ਸਭ ਨਾਲੋਂ ਵੱਧ ਪੜ੍ਹੇ ਲਿਖੇ ਲੋਕ ਵਸਦੇ। ਹੁਸ਼ਿਆਰਪੁਰ ਬਾਗਾਂ ਤੇ ਬਹਾਰਾਂ ਦਾ ਜ਼ਿਲ੍ਹਾ ਹੈ। ਸੋਲਾਂ ਨੇ ਸੱਚ ਕਹਿਣ ਲੋਕ ਪਾਲੇ ਧੁੱਗਿਆ। ਕਪੂਰਥਲਾ ਕਬੱਡੀ ਦੇ ਸਟਾਰਾਂ ਦਾ ਜ਼ਿਲ੍ਹਾ ਹੈ।
ਆਓ ਕਪੂਰਥਲਾ ਕਹਿੰਦੇ ਕਬੱਡੀ ਦੇ ਸਟਾਰਾਂ ਦਾ ਜ਼ਿਲ੍ਹਾ ਹੈ। ਬੁਲਟ ਦੀ ਰੇਡ ਪਈ ਹੋਈ ਆ, ਪਰ ਵੇਖੋ ਮੈਦਾਨ ਦੇ ਵਿੱਚ ਪ੍ਰਵੀਨ, ਪ੍ਰਵੀਨ ਆਓ ਮਿਰਜ਼ਾਪੁਰੀਆ, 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 ਆਹੋ ਬੱਲੇ ਬੱਲੇ ਕਰਵਾ ਗਿਆ ਮੁੰਡਾ, ਧੱਕ ਜੀ ਪਾ ਗਿਆ।
ਓਏ ਮਿਰਜ਼ਾਪੁਰੀਆ, ਮਿਰਜ਼ਾਪੁਰੀਆ, ਪ੍ਰਵੀਨ ਕੰਬਾਈਨ ਦੀ ਸੀਟ ਤੇ ਬੈਠਣ ਨੂੰ ਫਿਰਦਾ।
ਪੈਂਦੇ ਬਿਨਾਂ ਢੋਲ ਤੋਂ ਭੰਗੜੇ ਕਹਿੰਦੀ ਖੜ ਖੜ ਕੇ।
ਓ ਨਵੇਂ ਪਿੰਡ ਯਾ ਰਾਜਾ ਖੇਲਾ ਲਿਖਦਾ, ਕੋਕੇ ਜੜ ਜੜ ਕੇ ਅੰਬਾਸਰ ਸਿੰਘ ਵਾਲੇ ਦੀ ਧਰਤੀ ਦਾ ਕਬੱਡੀ ਪਾ ਰਿਹਾ। ਇੱਕ ਪਾਸੇ ਸੋਨੂ ਰਾਜਪੁਰੇ ਭੈਣ ਵਾਲਾ ਮੁਕਾਬਲਾ ਕਰਦਾ ਹੋਇਆ, ਫਕੀਰ ਹੁਸੈਨ ਦਾ ਪੁੱਤਰ ਕਬੱਡੀ ਪਾ ਰਿਹਾ। ਅੱਲਾਹੂ ਦਾ ਵਾਜਾ ਆਵੇ, ਉਹ ਕੁੱਲੀ ਨਹੀਂ ਫਕੀਰ ਦੀ ਵਿੱਚੋਂ। ਆਓ ਫਰਿਆਦ ਅਲੀ ਦਾ ਵੀਰ, ਮਲੂਕ ਅਲੀ ਦਾ ਵੀਰ ਸਾਜੀ ਸ਼ਕਰਪੁਰੀਆ ਕਹਿੰਦੇ ਕਬੱਡੀ ਪਾ ਰਿਹਾ ਮੇਰੇ ਵੀਰੋ।
ਉਹ ਕੁੱਲੀ ਨੀ ਫਕੀਰ ਦੀ ਵਿੱਚੋਂ। ਆਓ ਸ਼ਾਦੀ ਕਹਿੰਦੇ ਫਰਿਆਦ ਆ, ਮਲੂਕ ਦਾ ਵੀਰ ਆ, ਇਹਦਾ ਦੌਰ ਚੱਲਦਾ, ਟੌਰ ਚੱਲਦਾ, ਇਹਦੀ ਕਹਿੰਦੇ ਹਿਮਾਚਲ ਵਾਲੀਆਂ ਪਹਾੜੀਆਂ ਤੋਂ ਵੱਧ ਚੜਾਈ ਆ ਮੇਰੇ ਮਿੱਤਰੋ। ਆਓ ਸ਼ਾਦੀ ਭੱਜ ਗਿਆ ਬੱਬੂ ਭਿੰਡਰ ਤੋਂ ਮੇਰੇ ਮਿੱਤਰੋ। ਆਓ ਸਾਹਮਣੇ ਭੂਰੀਆ ਸਰਸਲ ਵਾਲਾ ਆ ਗਿਆ ਮੇਰੇ ਮਿੱਤਰੋ।
ਆਓ ਸਿੰਸਰ ਵਾਲਾ ਭੁਰੀਆ ਹਰਿਆਣੇ ਵਾਲਾ ਕਹਿੰਦੇ ਇਸ ਸਮੇਂ ਸੈਂਟਰ ਵੈਲੀ ਖੇਡ ਕਲੱਬ ਅਮਰੀਕਾ ਲਈ ਕਬੱਡੀ ਪਾ ਰਿਹਾ ਮੇਰੇ ਵੀਰੋ। ਬਹਾਦਰ ਸਿੰਘ ਮੇਜਰ ਨਿੱਕਾ, ਸੰਦੀਪ ਸਾਮਰਾ ਮੁੱਖ ਪ੍ਰਬੰਧਕ ਹੈ, ਬਲਦੇਵ ਸਿੰਘ ਜੀ ਪ੍ਰਧਾਨ ਹੈ, ਦਲਵੀਰ ਗਿੱਲ ਕਹਿੰਦੇ ਚੇਅਰਮੈਨ ਹੈ, ਵੱਡਾ ਵੀਰਾ ਮੀਰੀ ਪੀਰੀ ਸਪੋਰਟਸ ਕਲੱਬ ਦੇਦਨਾ ਦਾ। ਅੱਜ ਬੈਸਟਾਂ ਦੇ ਲਈ ਕੰਬਾਈਨਾਂ ਦਿੱਤੀਆਂ ਜਾਣਗੀਆਂ। ਆਓ ਭੁਰੀਆ ਸਿੰਸਰ ਵਾਲਾ ਪੁਆਇੰਟ ਜੋੜ ਗਿਆ ਸੈਂਟਰ ਵੈਲੀ ਕਬੱਡੀ ਕਲੱਬ ਅਮਰੀਕਾ ਦੀ ਟੀਮ ਦੇ ਲਈ। ਆਹ ਖੀਰਾਂ ਵਾਲੀਆ ਬੁਲਟ ਆ ਗਿਆ ਮੇਰੇ ਵੀਰੋ,
ਹਾਂ ਬੁਲਟ ਆ ਗਿਆ ਕਿ ਕਰੀ ਦੀ ਨਹੀਂ ਬਹੁਤੀ ਪਰਵਾਹ ਧੋਟਿਆ, ਔਰ ਰੱਬ ਵੱਲੋਂ ਚੰਗਾ ਰੱਖਿਆ ਪਿਆ, ਪਹੁੰਚਣਾ ਤਾਂ ਦੂਰ ਉੱਥੇ ਨਿਗਾਹ ਵੀ ਨਹੀਂ ਜਾਂਦੀ। ਆ ਤੇਰੇ ਵਾਲਾ ਜੱਟ ਜਿੱਥੇ
ਟੇਕਿਆ ਪਿਆ।
ਲਓ।
ਆਫਲਾਈਨ ਦਾ ਜਿਹੜਾ ਡਿਸੀਜਨ ਹੋਊਗਾ ਉਹ ਰੈਫਰੀ ਦਾ ਡਿਸੀਜਨ ਮੰਨਿਆ ਜਾਊਗਾ। ਮੇਰੀ ਬੇਨਤੀ ਹੈ। ਬੱਬੂ ਭਿੰਡਰ ਇੱਕ ਪਾਸੇ ਮੋਗੇ ਵਾਲਾ, ਦੂਸਰੇ ਪਾਸੇ ਕਪੂਰਥਲੀ ਹੈ। ਆਹ ਖੀਰਾਂ ਵਾਲੀਆ ਬੁਲਟ ਉੱਡ ਗਿਆ ਮੇਰੇ ਵੀਰ। ਤਰਨ ਦੇ ਕਹਿੰਦੇ ਸੁਰ ਸਿੰਘ ਵਾਲਾ ਪਿੰਡ ਤੋਂ ਚੱਲ ਕੇ ਆਇਆ ਹੈ। ਆਹ ਮਾਝੇ ਦਾ ਮਝੈਲ ਮੇਰੇ ਵੀਰੋ, ਅੰਬਾ ਸੁਰ ਸਿੰਘ ਵਾਲੇ ਦੀ ਧਰਤੀ ਦਾ ਕਬੱਡੀ ਪਾ ਰਿਹਾ ਹੈ।
ਹਾਂ ਅੰਬੇ ਦੀ ਰੇਡ ਆ, ਇਹ ਸੀਪਾ ਥਾਂਦੇਵਾਲ ਦੀ ਧਰਤੀ ਦਾ ਟੱਕਰ ਵੇਖਣ ਜੋਗਾ ਮੇਰੇ ਮਿੱਤਰੋ। ਪੁਆਇੰਟ ਕਹਿੰਦੇ ਅੰਬੇ ਨੇ ਜੋ
ਆਓ ਸ਼ਹਿਜਾਦ ਅਲੀ, ਸ਼ਹਿਜਾਦ ਅਲੀ ਸਾਜੀ ਸ਼ਕਰਪੁਰੀਆ ਜਲੰਧਰੀਆ ਕਬੱਡੀ ਪਾ ਰਿਹਾ ਹੈ। ਚਾਰ ਹੈ, ਬੱਬੂ ਭਿੰਡਰ ਤਿਆਰ ਹੈ, ਨਾਲ ਮਿਰਜ਼ਾਪੁਰੀਆ ਪ੍ਰਵੀਨ ਤਿਆਰ ਹੈ। ਉਹ ਬਹੁ ਅਕਬਰਪੁਰ ਦੀ ਧਰਤੀ ਦਾ ਓਏ ਸੁਰਿੰਦਰ ਕੁਮਾਰ ਦਾ ਪੁੱਤਰ ਓਏ ਸ਼ੀਲੂ, ਓਏ ਸ਼ੀਲੂ।
ਟੱਕਰ ਸ਼ੀਲੂ, ਸ਼ੀਲੂ ਬੱਲਾ ਬੱਲਾ ਉਹਦੇ ਲਈ ਭੂਰੀ ਆ ਗਿਆ ਸਰਸਲ ਵਾਲਾ।
ਕਰਮਜੀਤ ਘਣਗਸ ਕਹਿੰਦੇ ਸਿੰਸਰ ਵਾਲਾ ਭੁਰੀਆ ਮੈਦਾਨ ਦੇ ਵਿੱਚ ਅਗਲੀ ਕਬੱਡੀ ਪਾ ਰਿਹਾ ਮੇਰੇ ਵੀਰੋ। ਚਾਰ ਜਾਫੀ ਹੈ, ਥਾਂਦੇ ਵਾਲੀ ਸੀਪਾ ਲੱਗਾ ਹੋਇਆ। ਇੱਕ ਪਾਸੇ ਕਹਿੰਦੇ ਨੌਜਵਾਨ ਸੋਨੂ ਹੈ, ਹਰਿਆਣੇ ਦੇ ਰਾਜਪੁਰੇ ਭੈਣ ਪਿੰਡ ਦਾ ਮੁਕਾਬਲਾ ਜਿੱਤਿਆ ਮੇਰੇ ਵੀਰੋ। ਬੁਲਟਾਂ ਦਾ ਜੇਤੂ ਹੈ, ਉਹ ਲੋਕਾਂ ਦੇ ਦਿਲਾਂ ਦਾ ਜੇਤੂ ਹੈ, ਸ਼ੀਲੂ ਲੱਗਾ ਹੋਇਆ। ਇੱਕ ਪਾਸੇ ਹਰਮਨ ਬੁਲਟ।
ਏ ਬੁਲਟ ਖੀਰਾ ਦੀ ਧਰਤੀ ਦਾ, ਇਹ ਗੱਗੀ ਦਾ ਪੇਂਡੂ ਹੈ। ਲਓ ਚਾਰ ਨੇ ਗੁਰਦਿੱਤ ਟਾਰਜ਼ਨ ਮੇਰੇ ਮਿੱਤਰੋ। ਪਰ ਵੇਖੋ ਪ੍ਰਵੀਨ, ਪ੍ਰਵੀਨ ਮਿਰਜ਼ਾਪੁਰੀਆ ਕੰਬਾਈਨ ਜਿੱਤਣ ਨੂੰ ਫਿਰਦਾ।
ਕੰਬਾਈਨ ਜਿੱਤਣ ਨੂੰ ਫਿਰਦਾ। ਲਓ ਕੀ ਇਸ਼ਾਰਾ ਹੋਇਆ? ਪੁਆਇੰਟ ਰੇਡਰ ਦਾ ਦਿਆ ਜਤਿੰਦਰ ਜਾਲ ਹੋਣਾ ਦੀ।
ਆ ਇੱਕ ਮਿੰਟ ਜੈਂਗੋ, ਇੱਕ ਮਿੰਟ। ਮੇਰੀ ਬੇਨਤੀ ਆ ਯਾਰ, ਜਿਹੜੇ ਐਕਸਟਰਾ ਪਲੇਅਰ ਆ, ਕਿਰਪਾ ਕਰਕੇ ਉਹ ਬੈਠ ਜਾਣ।
ਆਓ ਰੈਫਰੀ ਦਾ ਫੈਸਲਾ ਟੱਲ ਹੋਵੇਗਾ। ਇਹ ਅੰਬਾ ਨੌਜਵਾਨ, ਉਧਰੋਂ ਜੀਤਾ ਸੀਪਾ ਚਾਰ ਨੇ ਟੱਕਰ ਥਾਂਦੇ ਵਾਲੀ ਦੇ ਨਾਲ ਆ ਵੱਡੇ ਮੱਲ ਨੂੰ ਇਹਦਾ ਦੌਰ ਚੱਲਦਾ।
ਚਾਰ ਜਾਫੀਆਂ ਤੇ ਹਮਲਾ ਬੋਲਦਾ ਹੋਇਆ ਹੈ। ਮਿਰਜ਼ਾਪੁਰੀਆ ਪ੍ਰਵੀਨ ਹੈ, ਬਹੁ ਅਕਬਰਪੁਰ ਦੀ ਧਰਤੀ ਦਾ ਸ਼ੀਲੂ ਹੈ। ਇੱਕ ਪਾਸੇ ਕਹਿੰਦੇ ਗੁਰਦਿੱਤ ਟਾਰਜਨ ਕਿਸ਼ਨਗੜ੍ਹੀ ਹੈ। ਆਹ ਮਨੀ ਧੂੜ ਨੇ ਫੈਸਲੇ ਕਰ ਦਿੱਤੇ ਆ, ਨੰਬਰ ਧਾਵੀ ਦਾ ਹੈ। ਅੰਬ
ਆ ਗਿਆ ਮਾਝੇ ਦੀ ਧਰਤੀ ਦਾ ਮੁੰਡਾ, ਕੰਬਾਈਨ ਜਿੱਤਣ ਨੂੰ ਫਿਰਦਾ। ਦੇਧਨਾ ਦੇ ਕੱਪ ਤੋਂ ਕੰਬਾਈਨ ਨੂੰ ਜਿੱਤਣ ਨੂੰ ਫਿਰਦਾ ਮੇਰੇ ਮਿੱਤਰੋ। ਇਹ ਸਮੇਂ ਦੀਆਂ ਬਾਤਾਂ ਨੇ, ਪਰ ਵੇਖੋ ਵੀ ਜੀਤਾ ਆਹ ਤਲਵੰਡੀ ਚੌਧਰੀਆਂ ਦੀ ਧਰਤੀ ਦਾ ਆਹ ਨਹੀਂ ਰੀਸਾਂ।
ਓਏ ਜੀਤਾ ਤਲਵੰਡੀ ਚੌਧਰੀਆਂ ਦੀ ਧਰਤੀ ਦਾ ਕਹਿੰਦੇ ਸੁਰਸੰਗ ਵਾਲੇ ਦੇ ਅੰਬੇ ਨੂੰ ਜੱਫਾ ਲਾ ਗਿਆ। ਕਿਆ ਬਾਤ ਹੈ ਵੇ ਜੱਟਾ, ਕਿਆ ਬਾਤ ਹੈ, ਕਿਆ ਬਾਤ ਹੈ ਓਏ।